ਆਪਣੇ ਚੈਨਲ Kabaddi Update2K ਤੇ। ਉਮੀਦ ਕਰਦਾ ਸਾਰੇ ਵੀਰ ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਬਹੁਤ ਚੋਟੀ ਦੀਆਂ ਟੀਮਾਂ ਬਣ ਗਈਆਂ ਤੇ ਚੋਟੀ ਦੇ ਸੁਪਰਸਟਾਰ ਤੁਹਾਨੂੰ ਖੇਡਦੇ ਨਜ਼ਰੀ ਪੈਣਗੇ। ਅੱਜ ਜੋ ਕੱਪ ਕਰਵਾਇਆ ਜਾ ਰਿਹਾ, ਇਸ ਬਾਰੇ ਤੁਹਾਨੂੰ ਆਪਾਂ ਟੀਮਾਂ ਦੀ ਅਪਡੇਟ ਦੇਣੀ ਆ, ਜੋ ਕਿ ਕੱਪ ਕਹਿੰਦੇ ਗੱਗੜ ਭਾਣ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਕਰਵਾਇਆ ਜਾ ਰਿਹਾ। ਪਹਿਲਾ ਇਨਾਮ 1 ਲੱਖ, ਦੂਜਾ ਇਨਾਮ 75,000, ਬੈਸਟ ਰੇਡਰ ਤੇ ਜਾਫੀ ਨੂੰ ਫੋਰਡ ਟਰੈਕਟਰਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਅੱਜ ਤੁਹਾਨੂੰ ਜੇ ਟੀਮਾਂ ਦੀ ਗੱਲ ਕਰੀਏ, ਇੱਥੇ ਇੱਕ ਬਿੱਟੂ ਭੋਲੇ ਵਾਲੀਆ ਕੋਚ ਟੀਮ ਬਣਾ ਕੇ ਲਿਆ ਰਿਹਾ, ਬਹੁਤ ਵਧੀਆ ਹਰਿਆਣੇ ਦੀ ਟੀਮ ਖੇਡਦੀ ਨਜ਼ਰੀ ਪਵੇਗੀ। ਹੋ ਸਕਦਾ ਉਹ ਆਨੰਦਪੁਰ ਸਾਹਿਬ ਭੋਲੇਵਾਲ ਦੇ ਨਾਮ ਤੇ ਨਾ ਖੇਡੇ, ਵੀ ਪਿੰਡ ਦੇ ਨਾਮ ਗੱਗੜ ਭਾਨ ਦੇ ਨਾਮ ਤੇ ਖੇਡੇ, ਨਾਮ ਜ਼ਰੂਰ ਚੇਂਜ ਹੋ ਸਕਦਾ। ਬਾਕੀ ਤੁਹਾਨੂੰ ਟੀਮਾਂ ਦੇ ਖਿਡਾਰੀ ਸਾਰੇ ਹੀ ਕਰਦੇ ਆ ਕਲੀਅਰ, ਕਿਹੜੇ ਖੇਡਦੇ ਨਜ਼ਰੀ ਪੈਣਗੇ ਅੱਜ ਫੋੜਾਂ ਵਾਲੇ ਕੱਪ ਤੇ।
ਹਾਂਜੀ, ਜੇ ਆਪਾਂ ਪਹਿਲੀ ਟੀਮ ਬਾਰੇ ਗੱਲ ਕਰੀਏ, ਪਹਿਲੀ ਟੀਮ ਬਣ ਗਈ ਉੱਤਮ ਵੀਰ ਕਬੱਡੀ ਕਲੱਬ ਮਹਿਮਦਵਾਲ ਦੇ ਨਾਮ ਤੇ, ਜਿਸ ਵਿੱਚ ਬੁਲਟ ਖੀਰਾਂ ਵਾਲੀ, ਜਸ਼ਨ ਆਲਮਗੀਰ, ਛੋਟਾ ਨਾਥ ਸੀਹਾਂ ਦਾ, ਜੋਧਾ ਘਸ ਗੁਲਜ਼ਾਰੀ ਚੱਕ ਸਿਕੰਦਰ ਗੁਰਦਾਸ ਬਾਕੀਪੁਰੀਆ, ਲਵਲੀ ਮਹਿਮਦਵਾਲ, ਗਿੰਨੀ ਮਹਿਮਦਵਾਲ, ਅਮਨ ਸੁਨਿਆਰਾ ਤਲਵੰਡੀ ਚੌਧਰੀਆਂ, ਜੋਧਾ ਸੰਗੋਜਲਾ, ਸੋਨੀ ਫੱਕਰ ਝੰਡਾ ਲੰਬੜ ਮੱਲੀਆਂ, ਸਾਇਨ ਗੁੱਜਰ, ਅਮਰਤ ਔਲਖ। ਤੇ ਚੋਟੀ ਦੀ ਟੀਮ ਇਹ ਖੇਡੇਗੀ ਅੱਜ ਗੱਗੜ ਭਾਨ ਦੇ ਕੱਪ ਤੇ, ਜਿੱਥੇ ਬੈਸਟਾਂ ਨੂੰ ਫੋਰਡ ਦਿੱਤੇ ਜਾਣੇ। ਕਿਵੇਂ ਲੱਗੀ ਮਹਿਮਦਵਾਲ ਦੀ ਟੀਮ ਮਿੱਤਰੋ? ਜੇ ਆਪਾਂ ਦੂਜੀ ਟੀਮ ਦੀ ਗੱਲ ਕਰੀਏ, ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਪੰਜਾਬ ਲਾਇਨਸ ਦੀ ਨਾਮ ਤੇ, ਜਿਸ ਵਿੱਚ ਸੁੱਖਾ ਮੱਘਾ, ਦੀਪ ਦਬੁਰਜੀ, ਬਿੱਲਾ ਜੌਲ, ਗੁਰਵਿੰਦਰ ਕਾਂਗਾ, ਗੱਗੀ ਚੱਕ ਦੇਸਰਾਜ, ਲਵਲੀ ਵੇਰਾ, ਜਸ਼ਨ ਘੁਮਾਣ, ਭੀਮ ਸੁਰ ਸਿੰਘ, ਕਾਸ਼ ਸੁਰ ਸਿੰਘ, ਜਪ ਬਾਬਾ ਡੇਰਾ ਬਾਬਾ ਨਾਨਕ, ਕਾਲੀ ਲੋਪੋਕੇ, ਢੋਲਾ ਭਾਮ, ਜੀਵਨ ਖਾਰਾ, ਮਿੱਠੂ ਚੱਕ ਦੇਸਰਾਜ, ਸਣੀ ਡੇਰਾ ਬਾਬਾ ਨਾਨਕ। ਚੋਟੀ ਦੀ ਟੀਮ ਅੱਜ ਖੇਡੇਗੀ ਇਹ ਵੀ ਗੁਰਦਾਸਪੁਰ ਲਾਇਨਸ, ਪੰਜਾਬ ਲਾਇਨਸ ਸੌਰੀ। ਬਹੁਤ ਵਧੀਆ ਟੀਮ ਬਣੀ ਹੈ ਵੀ ਗੱਗੜ ਭਾਨ ਦੇ ਕੱਪ ਤੇ, ਜਿੱਥੇ ਬੈਸਟਾਂ ਨੂੰ ਫੋਰਡ ਦਿੱਤੇ ਜਾਣੇ ਆ। ਜੇ ਆਪਾਂ ਅਗਲੀ ਟੀਮ ਸ਼ਕਰਪੁਰ ਦੀ ਗੱਲ ਕਰੀਏ, ਸ਼ਕਰਪੁਰ ਦੀ ਟੀਮ ਵੀ ਬਹੁਤ ਚੋਟੀ ਦੀ ਬਣ ਗਈ, ਜਿਸ ਵਿੱਚ ਬਾਗੀ ਪਰਮਜੀਤਪੁਰਾ, ਸੋਨੀ ਭਾਦੜਾ, ਦੁੱਲਾ ਚੱਠਾ ਗੋਬਿੰਦਪੁਰਾ, ਕਾਕਾ ਸ਼ਕਰਪੁਰ, ਲਾਲੀ ਧੌਲਾ, ਕੁਲਵਿੰਦਰ ਧਰਮਪੁਰਾ, ਸੁੱਖੀ ਅਲੀਕੇ, ਫਰਿਆਦ ਅਲੀ ਕਾਕਾ ਸ਼ਕਰਪੁਰ, ਰਫੀਕ ਸ਼ਕਰਪੁਰ, ਮਲੂਕ ਅਲੀ ਸ਼ਕਰਪੁਰ, ਰਾਜੂ ਖੋਸਾ ਕੋਟਲਾ, ਲਵ ਮੱਲੀਆਂ, ਸੱਤੂ ਸ਼ੇਰਪੁਰ ਦੋਨਾ। ਇਹ ਵੀ ਚੋਟੀ ਦੀ ਟੀਮ ਅੱਜ ਖੇਡੇਗੀ ਫੋੜਾਂ ਵਾਲੇ ਕੱਪ ਤੇ, ਗੱਗੜ ਭਾਨ ਦੇ ਕੱਪ ਤੇ। ਆਪਾਂ ਅਗਲੀ ਟੀਮ ਦੀ ਗੱਲ ਕਰੀਏ, ਜੋ NRI kabaddi club Nakodar ਤੇ ਗੱਗੀ ਲੋਪੋ ਮਾਲਵਾ ਦੀ ਦੋਵੇਂ ਪਲੱਸ ਹੋ ਕੇ ਟੀਮਾਂ ਬਣੀਆਂ। ਚੋਟੀ ਦੀ ਟੀਮ ਇਹ ਖੇਡੇਗੀ ਦੋਵੇਂ ਟੀਮਾਂ ਦੇ ਨਾਮ ਤੇ। ਪਿੰਦਾ ਸੱਜਣਵਾਲ, ਲੱਭਾ ਬੱਗਾ ਪਿੰਡ, ਗੋਰਾ ਜਗਰਾਲ, ਸੁੱਖਾ ਜਿਉਣ ਵਾਲਾ, ਰਮਣਾ ਭਿੰਡਰ, ਜਤਿੰਦਰ ਝਾੜ ਸਾਹਿਬ, ਦੀਪਾ ਲੀਲਾਂ ਵਾਲਾ, ਲੱਖਾ ਮਾੜੀ ਮੁਸਤਫਾ, ਪਵੀ ਸਹੋਤਾ। ਇਹ ਚੋਟੀ ਦੀ ਟੀਮ ਖੇਡੇਗੀ ਗੱਗੜ ਭਾਨ ਜ਼ਿਲ੍ਹਾ ਅੰਮ੍ਰਿਤਸਰ ਦੇ ਕੱਪ ਤੇ, ਜਿਸ ਦੇ ਕੋਚ ਹਨ ਕਾਲਾ ਭਾਊ ਅਟਾਰੀ ਵਾਲਾ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।